ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ। ਹਾਂਜੀ, ਅੱਜ ਅਸੀਂ ਲੈ ਕੇ ਆਏ ਹਾਂ ਕੁਝ ਸੂਟ। ਚਲੋ ਅੱਜ ਕਰਦੇ ਹਾਂ ਵੀਡੀਓ ਸ਼ੁਰੂ। ਫਸਟ ਸੂਟ ਤੁਸੀਂ ਦੇਖ ਸਕਦੇ ਹੋ, ਤਾਂਬਾ ਜੀ ਸ਼ੇਡ ਆ, ਬਹੁਤ ਬਹੁਤ ਪਿਆਰੀ ਜੀ ਸ਼ੇਡ। ਹਾਂਜੀ, ਇਹ ਸਾਰਾ ਇਹਦੇ ਘੇਰੇ ਤੇ ਵਰਕ ਆਏਗਾ, ਉੱਪਰ ਤੱਕ ਪੂਰਾ ਨੈਕ ਤੇ ਵਰਕ ਆਏਗਾ, ਥ੍ਰੈਡ ਵਰਕ ਹੋਇਆ ਸਾਰੇ। ਇਹ ਬਾਜੂ ਆਉਣਗੇ, ਇਹ ਬਾਜੂ ਤੇ ਕੰਮ ਆਏਗਾ। ਹਾਂਜੀ, ਇਹਦੇ ਨਾਲ ਦੁਪੱਟਾ ਬਣਿਆ ਹੋਇਆ ਹੈ, ਫੁੱਲ ਪਿਓਰ ਦਾ ਦੁਪੱਟਾ ਹੈ, ਸਾਰੇ ਦੁਪੱਟੇ ਤੇ ਵਰਕ ਕੀਤਾ ਹੋਇਆ ਹੈ। ਸੇਮ ਇਸ ਤਰ੍ਹਾਂ ਸਾਰੇ ਦੁਪੱਟੇ ਤੇ ਵਰਕ, ਫਲਾਵਰ ਐਂਡ ਲਾਈਨਾਂ ਬਣੀਆਂ ਹੋਈਆਂ, ਵਿਦ ਫੋਰ ਸਾਈਡ ਲੈਸ ਲੱਗੀ ਹੋਈ ਹੈ। ਹਾਂਜੀ, ਇਹਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਨੈਕਸਟ ਕਲਰ ਹੈਗਾ ਹੈ ਜੀ ਪਰਪਲ ਜੀ ਸ਼ੇਡ ਆ, ਲਾਈਟ ਪਰਪਲ ਜੀ ਸ਼ੇਡ ਆ। ਸੇਮ ਡਿਜ਼ਾਈਨ ਆਊਗਾ ਘੇਰੇ ਤੇ, ਸੇਮ ਡਿਜ਼ਾਈਨ ਨੈਕ ਤੇ। ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ, ਜਿੰਨੀ ਚਾਹੋ ਲੈਂਥ ਤੁਸੀਂ ਰੱਖ ਸਕਦੇ ਜੇ। ਬਾਜੂ ਤੇ ਵਰਕ ਆਊਗਾ, ਨਾਲ ਫੁੱਲ ਪਿਓਰ ਦਾ ਦੁਪੱਟਾ, ਸੇਮ ਵਰਕ ਹੋਇਆ ਦੁਪੱਟੇ ਦੇ ਉੱਪਰ, ਲਾਈਨਾਂ ਐਂਡ ਫਲਾਵਰ ਬਣੇ ਹੋਏ ਨੇ ਔਰ ਫੋਰ ਸਾਈਡ ਲੈਸ ਲੱਗੀ ਹੋਈ ਹੈ। ਫੁੱਲ ਪਿਓਰ ਦਾ ਦੁਪੱਟਾ ਹੈ। ਇਹਦਾ ਪ੍ਰਾਈਸ ਵੀ ਪੰਦਰਾਂ ਸੌ ਪੰਜਾਹ ਰੁਪਏ। ਹਾਂਜੀ, ਨੈਕਸਟ ਸੂਟ ਆਪਣੇ ਕੋਲ ਆ ਗਿਆ ਜੀ ਸ਼ਿਮਰ ਦੇ ਵਿੱਚ। ਸ਼ਿਮਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਾਰਡਰ ਬਣੇ ਹੋਏ ਨੇ, ਫਲਾਵਰ ਬਣੇ ਹੋਏ ਨੇ ਉੱਪਰ ਤੱਕ। ਹਾਂਜੀ, ਤੇ ਬਾਹਾਂ ਤੇ ਵੀ ਸੇਮ ਪ੍ਰਿੰਟ ਹੋਇਆ। ਇਹਦੇ ਨਾਲ ਫਰੇਮ ਪਲੇਨ ਬਾਟਮ, ਨਾਲ ਇਹਦੇ ਟਾਈ ਡਾਈ ਦਾ ਦੁਪੱਟਾ ਬਣਿਆ ਹੋਇਆ। ਇਹਦਾ ਪ੍ਰਾਈਸ ਹੈਗਾ ਹੈ ਜੀ ਸੱਤ ਸੌ ਪੰਜਾਹ ਰੁਪਏ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਮਸਟਰਡ ਕਲਰ ਆ, ਬਹੁਤ ਪਿਆਰੀ ਜਿਹੀ ਸ਼ੇਡ ਆ ਵੀ। ਘੇਰੇ ਤੇ ਵਰਕ ਹੋਇਆ ਹੈ, ਸੌਰੀ ਬਾਰਡਰ ਬਣੇ ਹੋਏ ਨੇ, ਫਲਾਵਰ ਬਣੇ ਹੋਏ ਨੇ ਪ੍ਰਿੰਟ ਦੇ ਵਿੱਚ। ਇਹ ਵੀ ਸ਼ਿਮਰ ਦੇ ਵਿੱਚ ਸ਼ਰਟ ਆ, ਬਾਹਾਂ ਤੇ ਵੀ ਸੇਮ ਵਰਕ ਹੋਇਆ ਹੈ। ਇਹਦੇ ਨਾਲ ਵੀ plain bottom and tie dye ਦਾ ਦੁਪੱਟਾ ਹੈ। ਇਹਦਾ ਪ੍ਰਾਈਸ ਵੀ ਹੈਗਾ ਜੀ ਸੱਤ ਸੌ ਪੰਜਾਹ ਰੁਪਏ। ਨੈਕਸਟ ਸੂਟ ਆਪਣੇ ਕੋਲ ਆ ਗਿਆ ਲਾਈਟ ਜਿਹੀ ਸ਼ੇਡ ਦੇ ਵਿੱਚ, ਫੁੱਲ ਸੂਟ ਸ਼ਿਮਰ ਦੇ ਵਿੱਚ ਆ, ਬਹੁਤ ਹੀ ਪਿਆਰੀ ਸ਼ਿਮਰ ਆ, ਬਿਲਕੁਲ ਲਾਈਟ ਵੇਟ 'ਚ ਕੱਪੜਾ ਹੈ। ਇਹ ਹੈਗੀ ਆ ਬਾਟਮ, ਬਾਟਮ ਦੇ ਉੱਪਰ ਪੌਂਚਿਆਂ ਤੇ ਵਰਕ ਹੋਇਆ ਹੈ, ਦੇਖ ਸਕਦੇ ਹੋ ਤੁਸੀਂ ਕਿੰਨਾ ਹੈਵੀ ਵਰਕ ਹੋਇਆ ਹੈ। ਹਾਂਜੀ, ਇਹਦੇ ਨਾਲ ਇਹ ਹੈਗਾ ਵਾ ਸ਼ਰਟ, ਇਹ ਰਹੇਗੀ ਜੀ ਸ਼ਰਟ, ਇਹ ਬਾਟਮ, ਬਾਟਮ ਤੇ ਵਰਕ ਹੋਇਆ ਪੌਂਚਿਆਂ ਤੇ, ਸ਼ਰਟ ਜਿਹੜੀ ਆ ਉਹ ਪ੍ਰਿੰਟ ਰਹੇਗੀ। ਹਾਂਜੀ, ਇਹਦਾ ਪ੍ਰਾਈਸ ਹੈਗਾ ਜੀ ਚੌਦਾਂ ਸੌ ਰੁਪਏ। ਹਾਂਜੀ, ਇਹਦਾ ਪ੍ਰਾਈਸ ਚੌਦਾਂ ਸੌ।
ਨੈਕਸਟ ਸੂਟ ਹੈਗਾ ਆਪਣੇ ਕੋਲ ਜੀ ਪਿੰਕ ਜਿਹੀ ਸ਼ੇਡ ਦੇ ਵਿੱਚ। ਇਹਦੇ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਹੋਇਆ ਹੈ, ਨਾਲ ਥਰੈਡ ਵਰਕ ਹੋਇਆ ਹੈ, ਹੈਂਡ ਦਾ ਵਰਕ ਹੋਇਆ ਉੱਪਰ। ਸਾਰੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਪ੍ਰਿੰਟ ਆਏਗਾ, ਇਸ ਤਰ੍ਹਾਂ ਬਾਹਾਂ ਦਾ ਵਰਕ ਆਏਗਾ, ਬੈਕ ਸਾਈਡ ਵੀ ਸੇਮ ਆਏਗੀ ਤੇ ਦੁਪੱਟੇ ਤੇ ਵੀ ਬਹੁਤ ਪਿਆਰਾ ਕੰਮ ਹੋਇਆ ਹੈ, ਫੁੱਲ ਪਿਓਰ ਦਾ ਦੁਪੱਟਾ ਹੈ। ਸਾਰੇ ਦੁਪੱਟੇ ਦੇ ਵਿੱਚ ਇੱਦਾਂ ਵਰਕ ਹੋਇਆ ਹੈ, ਨਾਲ ਫਲਾਰ ਆਉਣਗੇ। ਹਾਂਜੀ, ਇਹਦਾ ਪ੍ਰਾਈਸ ਹੈਗਾ ਹੈ ਜੀ ਸਤਾਰਾਂ ਸੌ ਪੰਜਾਹ ਰੁਪਏ। ਜਿਸਨੇ ਵੀ ਲੈਣਾ ਹੋਏ, ਨੀਚੇ WhatsApp number ਦਿੱਤਾ ਹੋਇਆ, ਤੁਸੀਂ ਉਸ 'ਤੇ D M ਕਰ ਸਕਦੇ ਹੋ। ਧੰਨਵਾਦ ਜੀ।